ਇੱਕ ਦਿਲ ਦਹਿਲਾ ਦਿੰਦੀ ਵੀਡੀਓ ਸਾਹਮਣੇ ਆ ਰਹੀ ਹੈ। ਜੀ ਹਾਂ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਬਿਲਡਿੰਗ ਹੈ ਉਹ ਡਿੱਗ ਚੁੱਕੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਵੀਡੀਓ ਹੈ ਇਹ Ludhiana ਦੇ ਦਾਲ ਬਾਜ਼ਾਰ ਦੀ ਹੈ, ਜਿਸ ਵਿੱਚ ਅ, ਕਰੀਬਨ ਸੌ ਸਾਲ ਪੁਰਾਣੀ ਜਿਹੜੀ ਬਿਲਡਿੰਗ ਹੈ ਉਹ ਗਿਰ ਗਈ ਹੈ। ਇਸ ਦੇ ਨਾਲ ਹੀ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜੋ ਮਲਬਾ ਹੈ ਉਹ ਡਿੱਗਿਆ ਹੋਇਆ ਹੈ। ਉਸ ਨਾਲ ਆਲੇ ਦੁਆਲੇ ਜਿਹੜੇ ਰਹਿ ਰਹੇ ਮੁਹੱਲਾ ਨਿਵਾਸੀ ਨੇ, ਉਹਨਾਂ ਵਿੱਚ ਵੀ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਦੇ ਨਾਲ ਹੀ ਜਿਸ ਤਰੀਕੇ ਨਾਲ ਮਲਬਾ ਡਿੱਗਿਆ ਹੋਇਆ ਹੈ, ਤੁਸੀਂ ਇਹ ਵੀ ਦੇਖ ਸਕਦੇ ਹੋ ਜਿਹੜੇ ਆਲੇ ਦੁਆਲੇ ਦੇ ਲੋਕੀ ਨੇ, ਉਹਨਾਂ ਵੱਲੋਂ ਜਿਹੜੀ ਉਹਨਾਂ ਦੀ ਮੋਟਰਸਾਈਕਲ ਜਾਂ ਐਕਟਿਵਾ ਵਗੈਰਾ ਘਰ ਦੇ ਬਾਹਰ ਖੜੀ ਕੀਤੀ ਹੋਈ ਸੀ, ਉਹ ਵੀ ਮਲਬੇ ਥੱਲੇ ਆ ਚੁੱਕੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਏਰੀਆ ਹੈ ਇਹ ਹੌਜ਼ਰੀ ਦਾ ਸੀਜ਼ਨ ਚੱਲ ਰਿਹਾ, ਜਿਸ ਕਰਕੇ ਏਰੀਆ ਕਾਫੀ ਐਕਟਿਵ ਰਹਿੰਦਾ ਤੇ ਇਦਾਂ ਦੀਆਂ ਹੀ ਹੋਰ ਬਿਲਡਿੰਗਸ ਵੀ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਬਣੀਆਂ ਹੋਈਆਂ, ਜਿਸ ਕਰਕੇ ਆਲੇ ਦੁਆਲੇ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਿਆ, ਕਿਉਂਕਿ ਲੋਕ ਸੋਚ ਰਹੇ ਨੇ ਕਿ ਕੀ ਪਤਾ ਕਿਸ ਟਾਈਮ ਕੋਈ ਵੀ ਬਿਲਡਿੰਗ ਡਿੱਗ ਸਕਦੀ ਹੈ। ਇਸ ਦੇ ਨਾਲ ਹੀ ਇਸ ਨਾਲ ਜਿਹੜਾ ਜਾਨੀ ਖਤਰਾ ਉਹ ਇਸ ਟਾਈਮ ਬਣਿਆ ਹੋਇਆ ਹੈ। ਇਸ ਨਾਲ ਤੁਸੀਂ ਵੀਡੀਓ ਦੇ ਵਿੱਚ ਵੀ ਇਹ ਦੇਖ ਸਕਦੇ ਹੋ ਕਿ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਵੱਲੋਂ ਵੀ ਇੱਕ ਲਾਪਰਵਾਹੀ ਵਰਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇੱਕ ਮਹਿਲਾ ਨੂੰ ਵੀ ਦੇਖਿਆ ਜਾ ਰਿਹਾ, ਜਿਸ ਨਾਲ ਜਿਸ ਵਿੱਚ ਉਹ ਆਪਣੇ ਬੱਚੇ ਨੂੰ ਲੈ ਕੇ ਮਲਬਾ ਡਿੱਗਣ ਤੋਂ ਪਹਿਲਾਂ ਪਹਿਲਾਂ ਭੱਜਦੀ ਹੋਈ ਦਿਖ ਰਹੀ ਹੈ ਤੇ ਅ, ਕਾਫੀ ਹੀ ਇੱਕ ਦਹਿਸ਼ਤ ਦਾ ਮਾਹੌਲ ਦਿਖ ਰਿਹਾ ਹੈ। ਆਓ ਤੁਸੀਂ ਵੀ ਸੁਣੋ ਕੀ ਹੈ ਉੱਥੇ ਦੇ ਲੋਕਾਂ ਦਾ ਕਹਿਣਾ।
ਅੱਜ ਤਕਰੀਬਨ ਦੁਪਹਿਰੇ ਡੇਢ ਵਜੇ ਦੇ ਕਰੀਬ ਇਹ ਬਿਲਡਿੰਗ ਹੈ ਜਿਹੜੀ ਲਗਭਗ ਸੌ ਸਾਲ ਤੋਂ ਜ਼ਿਆਦਾ ਪੁਰਾਣੀ ਹੋਣੀ ਹੈ। ਇਹਦੇ 'ਚ ਤਿੰਨ ਚਾਰ ਕਿਰਾਏਦਾਰ ਅੱਜ ਕੱਲ੍ਹ ਰਹਿ ਰਹੇ ਆ, ਮਾਲਕ ਮਕਾਨ ਤਾਂ ਨਹੀਂ ਰਹਿੰਦਾ, ਤੇ ਇਹ ਗਿਰ ਗਈ। ਤੇ ਮੈਂ ਉਸੇ ਵੇਲੇ ਇਮੀਡੀਏਟ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਔਰ ਐਸਐਚਓ ਡਿਵੀਜ਼ਨ ਨੰਬਰ ਚਾਰ ਨਾਲ ਗੱਲ ਹੋਈ। ਦੋਨਾਂ ਨੇ ਆਪਣੀਆਂ ਟੀਮਾਂ ਮੌਕੇ ਤੇ ਭੇਜਤੀਆਂ ਸੀ, ਕਿਉਂਕਿ ਉਸ ਵੇਲੇ ਇਹ ਗੱਲ ਦਾ ਖਦਸ਼ਾ ਸੀ ਵੀ ਅੰਦਰ ਕਿਰਾਏਦਾਰ ਰਹਿੰਦੇ ਆ ਤੇ ਬਿਲਡਿੰਗ ਗਿਰੀ ਆ ਤੇ ਸ਼ਾਇਦ ਕੋਈ ਅੰਦਰ ਹੀ ਨਾ ਹੋਵੇ। ਲੇਕਿਨ ਜਦੋਂ ਸਾਰੇ ਚੈੱਕ ਕੀਤਾ ਤੇ ਅੰਦਰ ਤਾਂ ਕੋਈ ਨਹੀਂ ਰਿਹਾ, ਲੇਕਿਨ ਬਿਲਡਿੰਗ ਗਿਰਨ ਨਾਲ ਉਸ ਵੇਲੇ ਜਿਹੜੇ ਬੰਦੇ ਵਿੱਚੋਂ ਨਿਕਲੇ ਬਿਲਡਿੰਗ ਦੇ ਔਰ ਨਾਲ ਦੇ ਇੱਕ ਗੁਆਂਢੀ ਹੈ ਲੇਡੀ, ਉਹਦੇ ਹੱਥ ਦੇ ਵਿੱਚ ਤਕਰੀਬਨ ਇੱਕ ਸਾਲ ਦਾ ਬੱਚਾ ਸੀ। ਉਹ ਵੀਡੀਓ ਅਸੀਂ ਤੁਹਾਨੂੰ ਪ੍ਰੋਵਾਈਡ ਵੀ ਕਰਾ ਦਾਂਗੇ, ਸੀਸੀਟੀਵੀ 'ਚ ਆ ਗਈ ਆ। ਉਹ ਲੇਡੀ ਔਰ ਉਹਦਾ ਬੱਚਾ ਸਾਲ ਦਾ ਬੁਰੀ ਤਰ੍ਹਾਂ ਇੰਜਰਡ ਹੋਏ ਆ ਇਹ ਬਿਲਡਿੰਗ ਗਿਰਨ ਨਾਲ। ਔਰ ਸਾਹਮਣੇ ਵਾਲੇ ਜਿਹੜੇ ਦੋ ਘਰ ਆ ਬਿਲਡਿੰਗ ਗਿਰਨ ਦੇ, ਉਹਨਾਂ ਦੇ ਮੇਨ ਡੋਰ ਹੈ ਜਿਹੜੇ, ਉਹਨਾਂ ਦੇ ਉੱਪਰ ਤੱਕ ਮਲਬਾ, ਇੱਕ ਮੰਜ਼ਿਲ ਤੱਕ ਦਾ ਮਲਬਾ ਇਕੱਠਾ ਹੋ ਗਿਆ ਔਰ ਉਹ ਦਰਵਾਜ਼ੇ ਹੁਣ ਖੁੱਲ੍ਹ ਨਹੀਂ ਸਕਦੇ। ਔਰ ਮਾੜੀ ਗੱਲ ਇਹ ਵੀ ਆ ਵੀ ਉਸ ਇੱਕ ਘਰ ਦੇ ਵਿੱਚ ਇੱਕ ਲੜਕਾ ਇਕੱਲਾ ਰਹਿੰਦਾ ਔਰ ਉਹ ਹੈਂਡੀਕੈਪ ਹੈ, ਹੁਣ ਉਹ ਨਾ ਬਾਹਰ ਨਿਕਲ ਸਕਦਾ ਤੇ ਨਾ ਕੁਛ ਹੈ। ਕਾਰਪੋਰੇਸ਼ਨ ਦੀ ਔਰ ਪੁਲਿਸ ਦੀ ਟੀਮ ਵੀ ਇਸ ਤੋਂ ਬਾਅਦ ਚਲੇ ਗਏ ਤੇ ਜਿਨ੍ਹਾਂ ਦੇ ਮਾਲਕੀ ਆ, ਜਿਹੜੇ ਇੱਥੋਂ ਕਿਰਾਇਆ ਲੈਂਦੇ ਆ, ਮਹੱਲੇ ਵਾਲਿਆਂ ਨੇ ਸਾਰਿਆਂ ਨੇ ਉਹਨਾਂ ਨੂੰ ਫੋਨ ਕੀਤੇ ਆ, ਲੇਕਿਨ ਉਹਨਾਂ ਚੋਂ ਕੋਈ ਹੁਣ ਤੱਕ ਕਾਫੀ ਘੰਟੇ ਹੋ ਗਏ ਇੱਥੇ ਪਹੁੰਚਿਆ ਨਹੀਂ ਹੈ। ਅਸੀਂ ਐਸਐਚਓ ਸਾਹਿਬ ਨੂੰ ਵੀ ਕਹਿ ਕੇ ਆਏ ਆ ਔਰ ਮੈਂ ਦੁਬਾਰਾ ਜੁਆਇੰਟ ਕਮਿਸ਼ਨਰ ਸਾਹਿਬ ਨਾਲ ਕਾਰਪੋਰੇਸ਼ਨ ਦੇ ਨਾਲ ਗੱਲ ਕੀਤੀ ਹੈ ਕਿ ਹੁਣ ਇਹ ਸੜਕ ਪੂਰੀ ਤਰ੍ਹਾਂ ਬਲੌਕ ਹੋ ਗਈ ਹੈ, ਇੱਕ ਮੰਜ਼ਿਲ ਜਿੰਨਾ ਮਲਬਾ ਇੱਥੇ ਇਕੱਠਾ ਹੋ ਗਿਆ।
ਹੌਜਰੀ ਦਾ ਸੀਜ਼ਨ ਹੈ, ਪਿੱਛੇ ਦਾਲ ਬਾਜ਼ਾਰ ਹੈ ਔਰ ਇਹ ਸੜਕ ਜਿਹੜੀ ਹੈ ਰੂਟੀਨ 'ਚ ਬਹੁਤ ਚੱਲਦੀ ਹੈ। ਸਾਹਮਣੇ ਵਾਲੇ ਦੋ ਘਰ ਬੰਦ ਆ, ਇੱਕ ਦੇ ਵਿੱਚ ਇੱਕ ਫੈਮਿਲੀ ਆ, ਇੱਕ ਦੇ ਵਿੱਚ ਇੱਕ ਇਕੱਲਾ ਬੱਚਾ, ਜਿੱਦਾਂ ਮੈਂ ਦੱਸਿਆ ਹੈਂਡੀਕੈਪ ਰਹਿੰਦਾ। ਹੁਣ ਉਹ ਨਾ ਨਿਕਲ ਸਕਦਾ ਨਾ ਬਾਹਰ ਆ ਸਕਦੇ ਆ। ਉਹਨਾਂ ਦੇ ਦੂਜੀ ਫੈਮਿਲੀ ਦੇ ਸਕੂਟਰ ਮੋਟਰਸਾਈਕਲ ਵੀ ਬਾਹਰ ਪਏ ਸੀ, ਉਹ ਵੀ ਮਲਬੇ 'ਚ ਪੂਰੀ ਤਰ੍ਹਾਂ ਦੱਬ ਗਏ ਆ। ਔਰ ਮੈਂ ਹੁਣ ਦੁਬਾਰਾ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਆ ਕੇ ਮਲਬਾ ਚੁਕਵਾਓ ਆਪਣੀ ਟੀਮ ਤੋਂ, ਔਰ ਜਿਹੜਾ ਇਹਦਾ ਖਰਚਾ ਬਣਦਾ ਉਹ ਸਾਹਮਣੇ ਜਿਹੜਾ ਮਾਲਕ ਆ ਉਹਦੇ ਖਾਤੇ 'ਚ ਪਾਓ। ਉਹ ਆਏ ਨਾ, ਕਾਰਵਾਈ ਉਹਦੇ ਤੇ ਕੋਈ ਹੋਵੇ ਨਾ, ਤੇ ਸੜਕ ਖਾਲੀ ਹੋਵੇ ਨਾ, ਤੇ ਲੋਕ ਕਿੱਦਾਂ ਹੁਣ ਪਰੇਸ਼ਾਨ ਹੋ ਰਹੇ ਆ। ਇਹ ਤਾਂ ਰੱਬ ਦਾ ਸ਼ੁਕਰ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਅਸੀਂ ਜਿਹੜੀ ਵੀਡੀਓ ਤੁਹਾਨੂੰ ਦਿਖਾਵਾਂਗੇ, ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿਸ ਤਰ੍ਹਾਂ ਉਹ ਲੇਡੀ ਬੱਚੇ ਨੂੰ ਹੱਥ 'ਚ ਲੈ ਕੇ ਭੱਜੀ ਆ ਬਹੁਤ ਤੇਜ਼ੀ ਦੇ ਨਾਲ, ਔਰ ਪਿੱਛੋਂ ਮਲਬਾ ਜਦੋਂ ਮਕਾਨ ਗਿਰਿਆ ਔਰ ਉਹਨੇ ਉਹਨੂੰ ਆਪਣੀ ਚਪੇਟ 'ਚ ਲਿਆ।
ਕਿੰਨੀਆਂ ਕਿੰਨੀਆਂ ਫੈਮਲੀਆਂ ਰਹਿੰਦੀਆਂ?
ਇੱਕ ਮਕਾਨ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਆ, ਇੱਕ ਮਕਾਨ ਦੇ ਵਿੱਚ ਇਕੱਲਾ ਸਿੰਗਲ ਹੈਂਡੀਕੈਪ ਲੜਕਾ ਰਹਿੰਦਾ ਵਾ। ਔਰ ਇਹਦੇ ਅੰਦਰ ਜਿਹੜੇ ਆ ਚਾਰ ਕਿਰਾਏਦਾਰ ਰਹਿੰਦੇ ਸੀ, ਜਿਹੜੇ ਜਿਨ੍ਹਾਂ ਦਾ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਨੁਕਸਾਨ ਨਹੀਂ ਹੋਇਆ, ਉਹ ਸਮੇਂ ਸਿਰ ਬਾਹਰ ਆ ਗਏ ਸੀ।
ਪਹਿਲੇ ਕੋਈ ਅਲਰਟ ਨਹੀਂ ਕੀਤਾ ਗਿਆ ਸੀਗਾ ਵੀ?
ਮੈਂ ਜਦੋਂ ਹੁਣ ਐਸ ਐਚ ਓ ਸਾਹਿਬ ਕੋਲ ਜਾ ਕੇ ਆਏ ਹਾਂ ਅਸੀਂ ਮਹੱਲੇ ਵਾਲੇ, ਤਾਂ ਉਹਨਾਂ ਨੇ ਦੱਸਿਆ ਵੀ ਕਾਰਪੋਰੇਸ਼ਨ ਨੇ ਇਹਨੂੰ ਨੋਟਿਸ ਦਿੱਤਾ ਸੀ। ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ ਵੀ ਦਿੱਤਾ ਸੀ ਜਾਂ ਨਹੀਂ ਦਿੱਤਾ ਸੀ, ਮੈਨੂੰ ਕੋਈ ਅਥੈਂਟਿਸਿਟੀ ਇਸ ਗੱਲ ਦੀ ਪੱਕੀ ਨਹੀਂ ਹੈ, ਲੇਕਿਨ ਮੈਨੂੰ ਉਹਨਾਂ ਨੇ ਕਿਹਾ ਵੀ ਦਿੱਤਾ ਹੋਇਆ ਸੀ। ਔਰ ਜੇ ਦਿੱਤਾ ਹੋਇਆ ਸੀ ਤਾਂ ਮੈਨੂੰ ਲੱਗਦਾ ਕਾਰਪੋਰੇਸ਼ਨ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਸੀ। ਜੇ ਦਿੱਤਾ ਸੀ, ਮਾਲਕ ਮਕਾਨ ਨੇ ਉਹਦੀ ਕੰਪਲਾਈਂਸ ਨਹੀਂ ਕੀਤੀ, ਨਹੀਂ ਮੰਨਿਆ, ਤੇ ਕਾਰਪੋਰੇਸ਼ਨ ਨੂੰ ਆਪਣੇ ਖਰਚੇ ਦੇ ਮਕਾਨ ਢਾਹ ਕੇ ਇਹਦਾ ਜਿਹੜਾ ਖਰਚਾ ਵਾ ਉਹ ਮਕਾਨ ਦੇ ਸਿਰ ਤੇ ਪਾਉਣਾ ਚਾਹੀਦਾ ਸੀ, ਜਾਂ ਮਕਾਨ ਮਾਲਕ ਨੂੰ ਉਹਨੂੰ ਉਹਦੀ ਮੇਨਟੇਨੈਂਸ ਕਰਨੀ ਚਾਹੀਦੀ ਸੀ ਜੋ ਬਣਦਾ ਕਾਨੂੰਨ ਦੇ ਮੁਤਾਬਕ ਹੈਗੀ ਆ। ਅੱਜ ਕਿੱਡਾ ਵੱਡਾ ਹਾਦਸਾ ਹੋ ਗਿਆ, ਸ਼ੁਕਰ ਕਰੋ ਵੀ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇਹ ਤਾਂ ਕੱਲ ਨੂੰ ਕਿਸੇ ਨਾਲ ਵੀ, ਇਹ ਰੋਡ ਚੱਲਦੀ ਬਹੁਤ ਹੈ, ਹੌਜਰੀ ਦਾ ਬਾਜ਼ਾਰ ਹੈ, ਹੌਜਰੀ ਦਾ ਸੀਜ਼ਨ ਚੱਲ ਰਿਹਾ, ਸੈਂਕੜੇ ਲੋਕ ਕਈ ਵਾਰੀ ਇੱਥੇ ਜਾਮ ਲੱਗੇ ਹੁੰਦੇ ਆ, ਇੰਨਾ ਮਤਲਬ ਇਸ ਰੋਡ ਦੇ ਉੱਤੇ ਭੀੜ ਹੁੰਦੀ ਆ ਲੋਕਾਂ ਦੇ ਆਉਣ ਜਾਣ ਦੀ। ਸ਼ੁਕਰ ਹੈ ਵੀ ਉਸ ਵੇਲੇ ਜਦੋਂ ਇਹ ਮਕਾਨ ਗਿਰਿਆ ਕੋਈ ਉਹਦੀ ਚਪੇਟ 'ਚ ਨਹੀਂ ਆਇਆ। ਤੇ ਮੈਨੂੰ ਲੱਗਦਾ ਹੁਣ ਕਾਰਪੋਰੇਸ਼ਨ ਨੂੰ ਮੈਂ ਦੁਬਾਰਾ ਕਿਹਾ ਵਾ ਵੀ ਮਲਬਾ ਤਾਂ ਚੁਕਾਓ, ਲੋਕਾਂ ਨੂੰ ਤਾਂ ਰਾਹਤ ਪ੍ਰਦਾਨ ਕਰੋ, ਜਿਹੜੇ ਵਿਚਾਰੇ ਦੋ ਘਰਾਂ ਵਾਲੇ ਟੰਗੇ ਪਏ ਆ ਅੰਦਰ, ਉਹਨਾਂ ਦਾ ਵੀ ਤਾਂ ਕੋਈ ਹੱਲ ਕਰੋ। ਪਰ ਹਜੇ ਦੁਬਾਰਾ ਕੋਈ ਨਹੀਂ ਆਇਆ।
धीरे धीरे मकान मालिक से बोला तो एक एक मकान मालिक बोला ये मेरा नहीं है, दूसरा बोलता है मेरा नहीं है। कई तरफा एक एक मतलब एक तरफा का घर कहता कोई कहता मेरा आएगा, ये कहता मेरा आएगा, तो उसको कोई बनाने के लिए राजी नहीं था। धीरे धीरे करके समय गुजर गया सर।
कितनी देर से यहाँ रह रहे थे आप?
हो गए दो ढाई साल।
मेरे को हो गया ढाई साल हो गया सर मेरे को।
आप बताइए, कितनी देर हो गई यहाँ रहते हुए आपको?
हाँ, दो ढाई साल हो गए रहने।
तो आज जो हुआ ये आपका? हाँ जी, क्या कैसे, कहाँ थे आप?
हाँ, हमारे सामने। अब तो काम पर गए रहे हैं, बच्चे के कारण खाना, बच्चे स्कूल गए रहे हैं तो खाना खाए आ रहा है।
खड़े हो जाते मम्मी, मम्मी ऊपर ही खड़े हो जाते दिक्कत थी।
वह खाना खा के खाना नहीं खा पाए ना, अंदर भी पड़ोसी रहा तो कहा अंदर ना जाना, गिर जाएगा। तो अंदर जैसे जाए तो बच्चे हम सब जने मर जाती भाई।
तो मालिक मकान को बोला नहीं कभी?
बोला तो था, मकान मालिक आया नहीं।